ਜਾ ਰਿਹਾ ਅੱਜ ਦਾ ਧਰਨਾ?
ਜਨਤਾ ਦੀ ਸਮੱਸਿਆਵਾਂ ਦਾ ਧਰਨਾ, ਜਿਹੜੀਆਂ ਲਗਾਤਾਰ ਕਾਰਪੋਰੇਸ਼ਨ ਦੇ ਅਫਸਰਾਂ ਵੱਲੋਂ, ਮੇਅਰ ਸਾਹਿਬ ਵੱਲੋਂ ਇਗਨੋਰ ਕੀਤੀਆਂ ਜਾ ਰਹੀਆਂ। ਉਹਨਾਂ ਨੂੰ ਰੂਲਿੰਗ ਪਾਰਟੀ ਦੀ ਸਾਰੇ ਆਲੇ ਦੁਆਲੇ ਦਾ ਤਾਣਾ ਬਾਣਾ ਬਣਾ ਕੇ ਉਹਨਾਂ ਦੇ ਕੰਮ ਕੀਤੇ ਜਾ ਰਹੇ ਨੇ। ਜਿਹੜੇ ਬਾਕੀ ਜਨਤਾ ਉਹ ਤਰਾਹੀ ਤਰਾਹੀ ਕਰ ਰਹੀ ਆ। ਉਹ 40 42 ਜਿਹੜੇ ਲੋਕ ਸਾਰੇ ਆਪੋਜੀਸ਼ਨ ਦੇ ਕੌਂਸਲਰ ਨੇ, ਉਹ ਕਿੱਥੇ ਦਰਬਾਰ ਜਾਣ? ਉਹ ਜਾਂਦੇ ਨੇ, ਉਹਨਾਂ ਨਾਲ ਬਦਤਮੀਜ਼ੀ ਹੁੰਦੀ ਆ। ਉਹਨਾਂ ਦੀ ਗੱਲ ਸੁਣਨ ਤੋਂ ਪਹਿਲੇ ਹੀ ਅਸੀਂ ਐਲੀਗੇਸ਼ਨ ਕਰਦੇ ਹਾਂ, ਉਸ ਗੱਲ ਦੇ ਉੱਤੇ ਸਾਡਾ ਰਿਐਕਟ ਹੁੰਦਾ। ਸੋ ਉਹਦੇ ਲਈ ਹੁਣ ਇੱਕੋ ਹੀ ਰਸਤਾ ਬਚਿਆ ਵੀ ਅਸੀਂ ਜਨਤਾ ਦੀ ਅਦਾਲਤ, ਜਨਤਾ ਦੇ ਦਰਬਾਰ 'ਚ ਇੱਥੇ ਬੈਠੇ ਹਾਂ। ਉਹਨਾਂ ਨੂੰ ਜਿਹੜੇ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ, ਜਿਹੜੇ ਸੱਤਾ ਦੇ ਨਸ਼ੇ 'ਚ ਚੂਰ ਸੁੱਤੇ ਪਏ ਨੇ, ਅਹੰਕਾਰ ਸਿਰ ਚੜ੍ਹਿਆ ਹੋਇਆ, ਅਸੀਂ ਉਹਨਾਂ ਨੂੰ ਜਗਾਉਣ ਲਈ ਉਰੇ ਬੈਠੇ।
ਸ਼ੇਰੂ ਸਚਦੇਵਾ, ਪੰਜਾਬ ਮੀਡੀਆ ਪੈਨਲਿਸਟ, ਭਾਰਤੀ ਜਨਤਾ ਪਾਰਟੀ। ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਬੜੀ ਮੰਦਭਾਗੀ ਵਾਲੀ ਘਟਨਾ ਜਿਹੜੀ ਕਿ ਕਾਰਪੋਰੇਸ਼ਨ ਦੇ ਵਿੱਚ ਕਦੀ ਨਹੀਂ ਦੇਖਣ ਯੋਗ ਹੋਈ, ਉਹ ਅੱਜ ਦੇਖਣ ਨੂੰ ਮਿਲ ਰਹੀ ਹੈ ਸਾਡੀ। ਜਿੱਥੇ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉੱਥੇ ਕਿਤੇ ਨਾ ਕਿਤੇ ਦੁਰਭਾਗਿਆਪੂਰਨ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ 18 ਕੌਂਸਲਰ ਚੁਣੇ ਗਏ ਨੇ, ਅੱਜ ਉਹ ਸੜਕਾਂ ਤੇ ਉਤਰ ਕੇ ਲੋਕਾਂ ਦੇ ਹਿੱਤਾਂ ਵਾਸਤੇ ਆਪਣੀ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰ ਰਹੇ ਨੇ, ਲੇਕਿਨ ਉੱਥੇ ਜਿਹੜੀ ਪੰਜਾਬ ਸਰਕਾਰ ਹੈ ਉਹ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਤੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਡੇ 18 ਕੌਂਸਲਰ, ਮੈਂ ਕਹੂੰਗਾ ਜੁਝਾਰੂ 18 ਕੌਂਸਲਰ ਨੇ, ਜਿਹੜੇ ਲੋਕਾਂ ਦੇ ਹਿੱਤ ਵਾਸਤੇ ਆਪਣੀ ਆਵਾਜ਼ ਚੱਕ ਰਹੇ ਨੇ, ਦਿਨ ਰਾਤ ਇੱਕ ਕੀਤਾ ਪਿਆ, 24 ਘੰਟੇ ਇੱਥੇ ਮੌਜੂਦ ਨੇ। ਲੇਕਿਨ ਜਿਹੜੀ ਸਾਡੀ ਸਤਿਕਾਰਤ ਔਰ ਵੱਡੀ ਭੈਣ ਜਿਹੜੀ ਸਾਡੀ ਮੇਅਰ ਨੇ, ਉਹ ਆਪਣੇ ਕਮਰਿਆਂ ਦੇ ਵਿੱਚ ਕਿਤੇ ਨਾ ਕਿਤੇ ਬੈਠੇ ਨੇ ਤੇ ਲੋਕਾਂ ਦੇ ਹਿੱਤ ਦੇ ਵਾਸਤੇ ਉਹਨਾਂ ਨੇ ਕੰਨਾਂ ਨੂੰ ਬੰਦ ਕਰ ਲਿਆ, ਅੱਖਾਂ ਨੂੰ ਵੀ ਉਹਨਾਂ ਨੇ ਬੰਦ ਕਰ ਲਿਆ ਤੇ ਮੂੰਹ ਵਾਸਤੇ ਜਿਹੜਾ ਉਹਨਾਂ ਨੇ ਤਾਲਾ ਲਾਇਆ ਹੋਇਆ, ਉਹਦੇ ਵਾਸਤੇ ਤਾਂ ਇੱਕੋ ਹੀ ਗੱਲ ਹੈ, ਕਹਿੰਦੇ ਜਿਵੇਂ ਕਿ ਊਂਠ ਦੇ ਮੂੰਹ 'ਚ ਜੀਰਾ ਆਣਾ। ਇਹ ਕਿਤੇ ਨਾ ਕਿਤੇ ਜਿਹੜੀ ਕਹਾਵਤ ਹੈ ਉਹ ਜਿਹੜੀ ਸੱਚ ਹੁੰਦੀ ਹੈ, ਉਹ ਪੰਜਾਬ ਸਰਕਾਰ ਤੇ ਸੱਚ ਹੁੰਦੀ ਹੈ, ਕਿਉਂਕਿ ਪੰਜਾਬ ਸਰਕਾਰ ਦਾ ਇੱਕੋ ਹੀ ਇੱਕ ਮੂਲ ਮੰਤਰ ਹੈ, ਕਿਉਂਕਿ ਕਹਿੰਦੇ ਆ ਉੱਚਾ ਲੰਬਾ ਗੱਭਰੂ ਤੇ ਪੱਲੇ ਠੀਕਰੀਆਂ। ਇਹ ਇਹਨਾਂ ਦਾ ਹੀ ਕੰਮ ਹੈ। ਇਹਨਾਂ ਦੇ ਜਿਹੜੇ ਕੁਛ ਨਹੀਂ ਹੈ, ਉੱਚੀ ਦੁਕਾਨ ਤੇ ਫੀਕਾ ਪਕਵਾਨ। ਤੇ ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਸੰਘਰਸ਼ ਚੱਲ ਰਿਹਾ ਹੈ, ਤੁਸੀਂ ਦੇਖੋਗੇ ਕਿ ਅੱਜ ਇੱਥੋਂ ਦਾ ਜਿਹੜੇ 18 ਕੌਂਸਲਰ ਹੈ, ਉਹ ਜਿੱਤ ਦਾ ਸਿਹਰਾ ਜਿਹੜਾ ਹੈ, ਸਾਡੇ ਪੰਜਾਬ ਪ੍ਰਧਾਨ ਹੋਣ, ਲੁਧਿਆਣਾ ਦੇ ਪ੍ਰਧਾਨ ਹੋਣ, ਔਰ 18 ਕੌਂਸਲਰ ਹੈ ਇੱਥੋਂ ਜਿੱਤ ਦਾ ਸਿਹਰਾ ਲੈ ਕੇ ਜਾਣਗੇ ਔਰ ਲੋਕਾਂ ਦੇ ਪ੍ਰਤੀ ਜਿਹੜਾ ਉਹਨਾਂ ਨੇ ਵਿਸ਼ਵਾਸ ਜਤਾਇਆ, ਉਹਨਾਂ ਨੂੰ ਲੈ ਕੇ ਸਾਰੇ ਕਾਰਜ ਵੀ ਕਰਨਗੇ। ਮੈਂ ਮੇਅਰ ਸਾਹਿਬ ਨੂੰ ਫੇਰ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਦੁਰਵਿਵਹਾਰ ਕੀਤਾ, ਉਸ ਨੂੰ ਕਿਤੇ ਨਾ ਕਿਤੇ ਇਸ ਨੂੰ ਖਤਮ ਕਰਵਾ ਕੇ ਆਪਣੇ 18 ਕੌਂਸਲਰਾਂ ਨੂੰ ਇੱਕ ਸਮਾਨ ਦੇਖੋ, ਉਹਨਾਂ ਨੂੰ ਹਿਰਦਿਆਂ ਨਾਲ ਲਾ ਕੇ ਜੈ ਸ਼੍ਰੀ ਰਾਮ ਕਹੋ ਔਰ ਲੋਕਾਂ ਦੇ ਵਾਸਤੇ ਕੰਮ ਕਰੋ, ਕਿਉਂਕਿ ਤੁਸੀਂ ਸਾਰੇ ਲੁਧਿਆਣੇ ਦੇ ਮੇਅਰ ਹੋ। ਤੁਹਾਡੀ ਜਿਹੜੀ ਕੁਰਸੀ ਬਖਸ਼ੀ ਗਈ ਹੈ, ਸਿਰੋਂ ਤਾਜ ਦਿੱਤਾ ਗਿਆ ਹੈ, ਉਹ ਲੋਕਾਂ ਵਾਸਤੇ ਦਿੱਤਾ ਗਿਆ ਹੈ, ਤੁਹਾਡੇ ਨਿੱਜੀ ਸਵਾਰਥ ਵਾਸਤੇ ਨਹੀਂ ਹੈਗਾ। ਇੱਕ ਵਾਰ ਫੇਰ ਤੋਂ ਇਹੀ ਕਹਿੰਦੇ ਆ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਿਆਕਰਤਾ ਹੈ, ਉਹ ਨਾ ਥੱਕਦਾ ਹੈ ਤੇ ਨਾ ਝੁਕਦਾ ਹੈ। ਜੈ ਸ਼੍ਰੀ ਰਾਮ।
ਮੈਂ ਕਹਿੰਦਾ ਲੁਧਿਆਣੇ ਦੇ ਲਈ ਅਫਸੋਸ ਦਾ ਦਿਨ ਹੈ ਵੀ ਅੱਜ 5 ਦਿਨ ਹੋ ਗਏ ਲੁਧਿਆਣੇ ਦੇ ਭਾਰਤੀ ਜਨਤਾ ਪਾਰਟੀ ਦੇ 18 ਕੌਂਸਲਰਾਂ ਨੂੰ ਧਰਨੇ ਤੇ ਬੈਠੇ ਆ, ਪਰ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਦੇ, ਪ੍ਰਸ਼ਾਸਨ ਦੇ, ਕਮਿਸ਼ਨਰ ਦੇ ਜਾਂ ਹੋਰ ਜਿਹੜੇ ਇਸ ਡਿਪਾਰਟਮੈਂਟ ਨਾਲ ਸੰਬੰਧ ਰੱਖਦੇ ਨੇ ਲੋਕ, ਉਹਨਾਂ ਦੇ ਕੰਨਾਂ 'ਚ ਰੂੰ ਪਾਈ ਹੋਈ ਆ, ਮੂੰਹਾਂ 'ਤੇ ਪੱਟੀ ਬੰਨ੍ਹੀ ਹੋਈ ਆ ਵੀ ਕੋਈ ਕਿਸੇ ਨੂੰ ਕੋਈ ਲੈਣਾ ਦੇਣਾ। ਸ਼ਹਿਰ 'ਚ ਬੁਰਾ ਹਾਲ ਹੋਇਆ ਪਿਆ, ਲੋਕ ਕਲਪਦੇ ਪਏ ਨੇ, ਲੋਕਾਂ ਦੇ ਕੰਮ ਪੈਂਡਿੰਗ ਪਏ ਆ, ਸੜਕਾਂ ਟੁੱਟੀਆਂ ਨੇ, ਸੀਵਰੇਜ ਬਲੋਕ ਹੋਏ ਪਏ ਨੇ, ਰੋਡ ਜਾਲੀਆਂ ਟੁੱਟੀਆਂ ਨੇ, ਟੁੱਟੇ ਢੱਕਣ ਹੋਏ ਪਏ ਨੇ, ਪਰ ਸਰਕਾਰ ਦੇ ਕੰਨਾਂ 'ਤੇ ਕੋਈ ਜੂੰ ਨਹੀਂ ਸਰਕ ਰਹੀ। ਅੱਜ ਇਸ ਭਾਰਤੀ ਜਨਤਾ ਪਾਰਟੀ ਦੇ ਧਰਨੇ ਨੂੰ ਪੰਜਵਾਂ ਦਿਨ ਹੋ ਗਿਆ। ਜੇ ਜਲਦੀ ਇਸ ਪ੍ਰਸ਼ਾਸਨ ਨੇ, ਪੰਜਾਬ ਦੀ ਸਰਕਾਰ ਨੇ, ਅਫਸਰ ਸਾਹਿਬਾਨਾਂ ਨੇ ਇਸ ਵਫਦ ਨਾਲ ਮੁਲਾਕਾਤ ਨਹੀਂ ਕੀਤੀ ਜਾਂ ਇਹਨਾਂ ਦੇ ਮਾੜੇ ਵਤੀਰੇ ਜਿਹੜੇ ਸਰਕਾਰ ਦੇ ਨੇ, ਉਹਦੇ ਵਿਰੁੱਧ ਜਿਹੜੇ ਕੌਂਸਲਰ ਬੈਠੇ ਆ, ਇਹਨਾਂ ਦੀ ਗੱਲ ਨਾ ਸੁਣੀ, ਤਾਂ ਇਸ ਪ੍ਰਦਰਸ਼ਨ ਜਿਹੜਾ ਵਾ ਹੁਣ ਸੜਕਾਂ ਤੇ ਵੀ ਨਜ਼ਰ ਆਊਗਾ, ਕਿਉਂਕਿ ਬਰਦਾਸ਼ਤ ਦੀ ਇੱਕ ਸੀਮਾ ਹੁੰਦੀ ਆ, ਉਹ ਨਿਕਲ ਚੁੱਕੀ ਆ।
ਦੇਖੋ, ਅੱਜ ਪੰਜਵਾਂ ਦਿਨ ਹੈ ਲਗਾਤਾਰ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, 2 ਦਿਨ ਤੋਂ ਮੈਡਮ ਇੰਨੇ ਐਕਟਿਵ ਹੋ ਗਏ, ਪੋਸਟਾਂ ਪਾ ਰਹੇ ਹੈ। ਮੈਡਮ ਨੂੰ ਇਹ ਨਹੀਂ ਪਤਾ, ਮੈਡਮ ਤੁਸੀਂ ਹੁਣ ਆਮ ਆਦਮੀ ਪਾਰਟੀ ਦੇ ਮੇਅਰ ਨਹੀਂ ਹੋ, ਤੁਸੀਂ ਪੂਰੇ ਲੁਧਿਆਣੇ ਨੂੰ ਰਿਪਰੈਜ਼ੈਂਟ ਕਰਦੇ ਹੋ। ਤੁਸੀਂ ਇਹ ਦੇਖੋ, ਤੁਸੀਂ ਆਮ ਆਦਮੀ ਪਾਰਟੀ ਦਾ ਲੜਾ ਨਾ ਫੜੋ, ਪੂਰੇ ਪੂਰੇ ਲੁਧਿਆਣੇ ਦੇ 95 ਦੇ 95 ਕੌਂਸਲਰਾਂ ਦੇ ਤੁਸੀਂ ਨੁਮਾਇੰਦੇ ਹੋ। ਇਸ ਕਰਕੇ ਮੈਡਮ ਸਾਹਿਬ, ਜਿੱਦ ਛੱਡੋ ਤੇ ਸਾਰੇ ਕੌਂਸਲਰਾਂ ਨੂੰ ਹੱਥ ਫੜ ਕੇ ਲੈ ਕੇ ਜਾਓ। ਇੰਨਾ ਹੀ ਬੇਨਤੀ ਕਰਦਾ।